ਮੈਂ ਸਾਰਿਆਂ ਨੂੰ ਪਹਿਲੇ ਮੋਦੀ ਸਰਕਾਰ ਨੂੰ ਬਹੁਤ-ਬਹੁਤ ਵਧਾਈ ਦੇਣਾ ਚਾਹੁੰਦਾ ਵੀ ਜਿਹੜਾ ਕਾਦਗਿਆ ਤੋਂ ਬਿਆਸ ਰੇਲ ਲਿੰਕ ਹੈ ਉਹ ਉਹਨਾਂ ਨੇ ਅੱਜ ਅਪਰੂਵ ਕੀਤਾ ਹੈ ਮੈਂ ਇਸ ਦੀ ਮਹੱਤਤਾ ਦੱਸਣਾ ਚਾਹੁੰਦਾ ਵੀ ਇਹ ਕਾਦਗਿਆ ਦੇ ਵਿੱਚ ਅਹਿਮਦੀਆ ਜਮਾਤ ਮੁਸਲਿਮ ਅਹਿਮਦੀਆ ਜਮਾਦਾ ਇੰਟਰਨੈਸ਼ਨਲ ਹੈੱਡਕੁਆਰਟਰ ਹੈ ਉਸ ਤੋਂ 10 ਕਿਲੋਮੀਟਰ ਦੇ ਉੱਤੇ ਕੁਮਾਨ ਦੇ ਵਿੱਚ ਸਾਡੇ ਜਿਹੜੇ ਗੁਰੂ ਸਾਹਿਬਾਨ ਨੇ ਬਾਬਾ ਨਾਮਦੇਵ ਜੀ ਜਿਹੜੇ ਮਹਾਰਾਸ਼ਟਰ ਤੋਂ ਕਮਾਨ ਆ ਕੇ 14 ਸਾਲ ਦਾ ਉਹਨਾਂ ਤਪ ਕੀਤਾ ਸੀ ਮਹਾਰਾਸ਼ਟਰ ਤੋਂ ਹਰ ਸਾਲ ਬਹੁਤ ਸਾਰੇ ਲੋਕ ਲੱਖਾਂ ਦੀ ਤعداد ਵਿੱਚ ਉੱਥੇ ਮੱਥਾ ਟੇਕਣ ਆਉਂਦੇ ਨੇ ਔਰ ਉਸ ਤੋਂ 20 ਕਿਲੋਮੀਟਰ ਦੀ ਦੂਰੀ ਤੇ ਵਿਆਸ ਜਿਹੜਾ ਰਾਧਾ ਸਵਾਮੀਆ ਦਾ ਹੈੱਡਕੁਆਟਰ ਹੈ ਤਿੰਨ ਜਿਹੜੇ ਮੇਨ ਰਿਲੀਜੀਅਸ ਹੈੱਡਕੁਆਟਰਸ ਨੇ ਉਹਨਾਂ ਨੂੰ ਜੋੜਦਾ ਹੈ ਸੋ ਇਸ ਦੇ ਉੱਤੇ ਮੈਂ ਰਮਨੀਤ ਬਿੱਟੂ ਜੀ ਦਾ ਜਿਹੜੇ ਕਿ ਸਾਡੇ ਮਿਨਿਸਟਰ ਆਫ ਸਟੇਟ ਰੇਲਵੇਜ਼ ਦੇ ਨੇ ਉਹਨਾਂ ਦੀ ਵੀ ਅੱਜ ਜਿਹੜੀ ਇਹ ਸਟੇਟਮੈਂਟ ਆਈ ਹੈ ਵੀ ਅਸੀਂ ਕਾਧੀਆਂ ਵਿਆਸ ਰੇਲਵੇ ਲਿੰਕ ਲਈ ਪੈਸੇ ਪਾ ਦਿੱਤੇ ਨੇ ਔਰ ਇਸ ਦਾ ਕੰਮ ਜਿਹੜਾ ਹੈ ਚੰਦ ਦਿਨਾਂ 'ਚ ਸ਼ੁਰੂ ਹੋ ਜਾਏਗਾ ਸੋ ਇਸ ਤੇ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਵੀ ਉਹਨਾਂ ਦੀ ਤਰਫੋਂ ਮੋਦੀ ਜੀ ਦਾ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦਾ ਲੱਖ ਲੱਖ ਧੰਨਵਾਦ ਕਰਦਾ ਹਾਂ